ਸਤਿ ਸ੍ਰੀ ਅਕਾਲ ਜੀ। ਇਸ ਵੇਲੇ ਰਾਏਕੋਟ ਦੀ ਧਰਤੀ ਤੇ ਖੜ੍ਹੇ ਹਾਂ। ਇਤਿਹਾਸਕ ਸਥਾਨ ਹੈ, ਗੁਰੂ ਗੋਬਿੰਦ ਸਿੰਘ ਜੀ ਨੂੰ ਸਮਰਪਿਤ ਇੱਥੇ ਗੁਰਦੁਆਰਾ ਸਾਹਿਬ ਹੈ। ਜਿਹੜੀ ਤੁਹਾਡੇ ਨਾਲ ਗੱਲ ਕਰਨੀ ਹੈ ਕਿ ਜਿੱਥੇ ਇੱਥੇ ਪਹਿਲਾਂ ਕਿੱਲਿਆਂ ਵਾਲੀ ਮਨਮਤ ਸ਼ੁਰੂ ਹੋਈ ਸੀ, ਉਹਦੇ ਨਾਲ ਨਾਲ ਹੁਣ ਆਹ ਮਨਮਤ ਸ਼ੁਰੂ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ, ਸਵਾਲ ਜਵਾਬ ਵੀ ਕਰਾਂਗੇ ਲੋਕਾਂ ਦੇ ਨਾਲ। ਇੱਥੇ ਲਿਆ ਕੇ ਇੱਟਾਂ ਦੇ ਘਰ ਬਣਾਏ ਜਾਂਦੇ ਨੇ। ਪਹਿਲਾਂ ਹੀ ਤੁਹਾਨੂੰ ਨਾਲ ਦੱਸ ਦਈਏ ਕਿ ਇੱਥੇ ਮਲਬਾ ਸਿੱਟਿਆ ਗਿਆ ਸੀ, ਮਲਬਾ ਸੀਗਾ, ਇੱਟਾਂ ਲੋਕਾਂ ਨੇ ਚੱਕ ਚੱਕ ਕੇ ਘਰ ਬਣਾਉਣੇ ਸ਼ੁਰੂ ਕਰਤੇ। ਹੁਣ ਦੇਖਾ ਦੇਖੀ ਆਹ ਕੰਮ ਸ਼ੁਰੂ ਹੋ ਗਿਆ ਇੱਥੇ। ਤੁਸੀਂ ਦੇਖੋ ਕਿਵੇਂ ਪੜ੍ਹੇ ਲਿਖੇ ਲੋਕ ਵੀ ਤੁਹਾਨੂੰ ਮਿਲਾਵਾਂਗੇ ਵੀ ਕਿਸ ਢੰਗ ਦੇ ਨਾਲ ਲੱਗੇ ਹੋਏ ਨੇ ਇੱਥੇ ਮਨਮਤ ਕਰਨ ਦੇ ਲਈ। ਹੈਰਾਨੀ ਇਸ ਗੱਲ ਦੀ ਹੈ ਕਿ ਇਸ ਮਨਮਤ ਤੋਂ ਰੋਕਣ ਵਾਲਾ ਜਿਨ੍ਹਾਂ ਦਾ ਮੇਨ ਫਰਜ਼ ਹੈ SGPC, Shiromani Gurdwara ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਸਿੱਖਿਆ ਦੇਣੀ ਸੀ ਲੋਕਾਂ ਨੂੰ, ਸਮਝਾਉਣਾ ਸੀ ਕਿ ਗੁਰਮਤ ਕੀ ਹੈ ਤੇ ਮਨਮਤ ਕੀ ਹੈ, ਉਹ ਇੱਥੇ ਕੋਈ ਵੀ ਨਹੀਂ ਹੁੰਦਾ। ਅੱਜ ਪੂਰਨਮਾਸ਼ੀ ਦਾ ਦਿਹਾੜਾ ਹੈ ਤੇ ਲੋਕ ਜ਼ੋਰ ਸ਼ੋਰ ਦੇ ਨਾਲ ਲੱਗੇ ਹੋਏ ਨੇ। ਇੱਕ ਗੱਲ ਤੁਹਾਨੂੰ ਨਾਲ ਹੀ ਹੋਰ ਦੱਸ ਦਿਆਂ, ਆਹ ਇੱਟਾਂ ਨੇ, ਮੰਨ ਲਓ ਆਹ ਘਰ ਬਣਿਆ ਹੋਇਆ, ਠੀਕ ਹੈ ਜੀ, ਇਸ ਘਰ ਨੂੰ ਤੋੜ ਕੇ ਦੂਜਾ ਬੰਦਾ ਆਪਣਾ ਘਰ ਬਣਾਉਂਦਾ। ਮਨਮਤ ਇਹ ਹੈ ਕਿ ਇੱਥੇ ਜੇ ਲਿਆ ਕੇ ਤੁਸੀਂ ਇੱਟਾਂ ਰੱਖੋਗੇ, ਇਸ ਤਰ੍ਹਾਂ ਕੋਠੀ ਬਣਾਓਗੇ, ਦੋ ਮੰਜ਼ਲੀ, ਚਾਰ ਮੰਜ਼ਲੀ, ਤੇ ਤੁਹਾਡੀ ਵੀ ਬਣ ਜਾਏਗੀ। ਪਰ ਹੈਰਾਨੀ ਇਸ ਗੱਲ ਦੀ ਹੈ ਕਿ ਸੀਮਿਤ ਇੱਟਾਂ ਨੇ, ਹਜ਼ਾਰਾਂ ਦੀ ਗਿਣਤੀ 'ਚ ਹੈਗੀਆਂ ਨੇ, ਪਰ ਲੋਕ ਦੂਜੇ ਦਾ ਘਰ ਤੋੜਦੇ ਨੇ, ਫੇਰ ਆਪਣਾ ਨਵਾਂ ਬਣਾਉਂਦੇ ਨੇ। ਇਹ ਮਨਮਤ। ਹੁਣ ਲੋਕਾਂ ਨਾਲ ਗੱਲਬਾਤ ਕਰਦੇ ਆ, ਤੁਹਾਨੂੰ ਦਿਖਾਉਂਦੇ ਆ। ਕੀ ਕਰ ਰਹੇ ਨੇ ਸਾਰੇ? ਹਾਂਜੀ, ਘਰ ਪਾਉਂਦੇ ਨੇ। ਇਹ ਕਿਹੜੇ ਗੁਰੂ ਸਾਹਿਬਾਨ ਨੇ ਕਿਹਾ ਜੀ ਬਈ ਉਰੇ ਆ ਕੇ ਘਰ ਬਣਾਓ, ਏਦਾਂ ਇੱਟਾਂ ਜੋੜੋ? ਹਾਂਜੀ।
ਜਿਵੇਂ ਦੇਖਦੇ ਆਂ ਕਰ ਲਿਆ ਸਾਨੂੰ।
ਦੇਖਾ ਦੇਖੀ ਬਸ। ਮਾਤਾ ਜੀ, ਤੁਸੀਂ ਦੱਸੋ ਜੀ। ਆਹ ਦੇਖੋ ਲੱਗੇ ਹੋਏ ਨੇ ਕਰਨ, ਕੋਈ ਇੱਥੇ SGPC ਦਾ ਰੋਕਣ ਵਾਲਾ ਨਹੀਂ ਹੈਗਾ। ਇੱਟਾਂ ਪਈਆਂ ਨੇ ਬਸ, ਆ ਕੇ ਲੋਕ ਘਰ ਬਣਾਈ ਜਾਂਦੇ ਨੇ, ਜੇ ਇਹਨਾਂ ਨੂੰ ਪੁੱਛੋ। ਹਾਂਜੀ, ਤੁਸੀਂ ਦੱਸੋਗੇ ਜੀ ਕਿਹੜੇ ਗੁਰੂ ਸਾਹਿਬਾਨ ਨੇ ਕਿਹਾ? ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ। ਤੇ ਹੁਣ ਤੱਕ ਤੇ ਇੱਥੇ ਹੈ ਨਹੀਂ ਸੀ ਇਹੋ ਜਿਹਾ ਕੁਛ।
ਪਤਾ ਨਹੀਂ, ਬਸ ਉਹੀ ਉਹੀ ਦੇਖੋ ਦੇਖ ਹੋਈ ਜਾਂਦੇ ਗਾਹਾਂ ਦੀ
ਬਸ ਦੇਖੋ ਦੇਖੀ, ਉਦਾਂ ਹੀ ਤੁਸੀਂ ਅਲੱਗ ਆ ਕੇ ਬਣਾਉਣਾ। ਹਾਂਜੀ, ਤੁਸੀਂ ਦੱਸੋਗੇ ਜੀ ਕਿਰਪਾ ਕਰਕੇ?
ਹਾਂਜੀ।
ਕਿਹੜੇ ਗੁਰੂ ਸਾਹਿਬਾਨ ਨੇ ਕਿਹਾ? ਤੁਸੀਂ ਅੰਮ੍ਰਿਤ ਛਕਿਆ ਹੋਇਆ? ਹਾਂਜੀ?
ਗੁਰੂ ਗੋਬਿੰਦ ਸਿੰਘ ਨੇ।
ਕਿੱਥੇ ਕਿਹਾ? ਇਹ ਹੁਣ ਤੱਕ ਤਾਂ ਇੱਥੇ ਅਸੀਂ ਦੇਖਿਆ ਨਹੀਂ ਸੀ ਕਦੇ।
ਨਹੀਂ ਜੀ, ਦੇਖੋ ਦੇਖ ਅਸੀਂ ਪਾਈ ਜਾਂਦੇ ਹਾਂ।
ਦੇਖੋ ਦੇਖ ਤੁਸੀਂ ਕਰੀ ਜਾਂਦੇ ਹੋ, ਫਿਰ ਐਵੇਂ ਕਹੀ ਜਾਂਦੇ ਹੋ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਇਹ। ਹਾਂਜੀ ਮਾਤਾ ਜੀ, ਤੁਸੀਂ ਬੜੇ ਜ਼ੋਰ ਸ਼ੋਰ ਨਾਲ ਲੱਗੇ ਹੋਏ ਇੱਟਾਂ ਕੱਢਣ। ਕਿਹੜੇ ਇਤਿਹਾਸ ਦੇ ਵਿੱਚ ਲਿਖਿਆ ਜੀ ਇਹ?
ਹਾਂਜੀ।
ਵੀ ਇੱਥੇ ਇੱਟਾਂ ਇਕੱਠੀਆਂ ਕਰਕੇ ਤੁਸੀਂ ਜੋੜੋ, ਵੱਡੀਆਂ ਵੱਡੀਆਂ ਮੰਜ਼ਿਲਾਂ ਪਾਓ ਤੇ ਤੁਹਾਡੇ ਘਰ ਪੈਣਗੇ, ਇਹੀ ਚੱਲ ਰਿਹਾ ਨਾ ਇੱਥੇ?
ਹਾਂਜੀ, ਹਾਂਜੀ, ਹਾਂ।
ਦੇਖ ਲਓ। ਹਾਂਜੀ, ਤੁਸੀਂ ਦੱਸੋਗੇ ਆ ਬੱਚੇ ਨੂੰ ਵੀ ਤੁਸੀਂ, ਛੋਟਾ ਜਿਹਾ ਬੱਚਾ, ਕੀ ਚੰਗੀ ਸਿੱਖਿਆ ਦੇਣੀ ਹੈ ਤੁਸੀਂ ਉਹਨੂੰ।
ਹਾਂਜੀ, ਇਹਦਾ ਵੀ।
ਤੁਸੀਂ ਕਿੱਧਰਲੇ ਪਾਸੇ ਨੂੰ ਲਾਇਆ ਉਹਨੂੰ ਦੱਸ ਨਾਲ। ਆਹ ਦੇਖੋ, ਸਾਰੇ ਦੇਖਾ ਦੇਖੀ ਲੈ, ਕੋਈ ਨਹੀਂ ਇੱਥੇ ਇਹਨਾਂ ਨੂੰ ਪੁੱਛਣ ਵਾਲਾ, ਆਈ ਜਾਂਦੇ ਨੇ। ਉਹ ਖੜੀਆਂ ਭੈਣਾਂ ਦੇਖੋ। ਕਿਹੜੀ ਕਲਾਸ ਚ ਪੜ੍ਹਦੇ ਹੋ ਜੀ ਤੁਸੀਂ?
ਹਾਂਜੀ, ਆਹ ਕੀ ਚੱਲ ਰਿਹਾ ਇੱਥੇ? ਇਹ ਕਿਹੜੇ ਗੁਰੂ ਸਾਹਿਬਾਨ ਨੇ ਕਿਹਾ, ਕਿਰਪਾ ਕਰਕੇ ਦੱਸੋਗੇ?
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ।
ਗੁਰੂ ਸਾਹਿਬ ਜੀ ਨੇ ਕਿਹਾ? ਇਹ ਹੁਣ ਤੱਕ ਤਾਂ ਇੱਥੇ ਹੈ ਨਹੀਂ ਸੀ, ਮੈਂ ਤਾਂ ਅੱਜ ਦੇਖਣ ਲੱਗਿਆ।
ਨਹੀਂ, ਇੱਥੇ ਸ਼ੁਰੂ ਤੋਂ ਹੀ ਮਾਨਤਾ ਵੀਰ ਜੀ ਜੇ।
ਕਦੋਂ? ਮੈਂ ਤਾਂ 30 ਸਾਲਾਂ ਤੋਂ ਆਉਣਾ ਜੀ, ਉਹ ਕਿੱਲੇ ਗੱਡੇ ਜਾਂਦੇ ਨੇ ਉੱਥੇ, ਆਹ ਤਾਂ ਕੁਝ ਹੁੰਦਾ ਹੀ ਨਹੀਂ ਇੱਥੇ।
ਜਦੋਂ ਬੀਬੀਆਂ ਲੱਗ ਜਾਂਦੀਆਂ ਨੇ ਇੱਕ ਚੀਜ਼।
ਕਿਹੜਾ ਇਤਿਹਾਸ, ਕਿਹੜੇ ਇਤਿਹਾਸ 'ਚ ਲਿਖਿਆ ਜੀ ਇਹ, ਦੱਸੋ ਕਿਰਪਾ ਕਰਕੇ।
ਪਤਾ ਨਹੀਂ ਵੀਰੇ, ਬਣਾਈ ਜਾਂਦੇ ਦੇਖ।
ਬਸ ਦੇਖਾ ਦੇਖੀ ਹੈ। ਤੁਸੀਂ ਪੜ੍ਹੇ ਲਿਖੇ ਹੋ, ਦੱਸ ਕਮਾਲ ਹੋ ਗਈ, ਮੈਂ ਤਾਂ ਹੈਰਾਨ ਹਾਂ। ਉਹ ਚਲੋ ਮਾਈਆਂ ਤਾਂ ਲੱਗੀਆਂ ਹੋਈਆਂ, ਉਹ ਦੇਖੋ ਹਨਾ, ਉਹ ਤਾਂ ਅਨਪੜ੍ਹ ਆਪਾਂ ਮੰਨ ਲੈਂਦੇ ਆ।
ਦੇਖਣ ਆਏ ਆ ਤਾਂ ਅਸੀਂ ਬਣਾਉਣ ਲੱਗੇ ਨੇ।
ਬਸ ਬਣਾਉਣ ਲੱਗ ਗਏ ਆ। ਦੇਖੋ ਕਿਵੇਂ ਕੋਈ ਨਹੀਂ ਇੱਥੇ ਰੋਕਣ ਵਾਲਾ ਹੈਗਾ, ਕੋਈ ਇਤਿਹਾਸ ਨਹੀਂ ਇੱਥੇ ਦਾ। ਪਹਿਲਾਂ ਕਿੱਲੇ ਗੱਡੀ ਗਏ, ਉਹ ਵੀ ਦੇਖੀ ਦੇਖੀ ਸ਼ੁਰੂ ਹੋ ਗਿਆ, ਦੇਖਾ ਦੇਖੀ, ਤੇ ਹੁਣ ਆਪਾਂ ਨੇ ਆਹ ਸ਼ੁਰੂ ਕਰ ਲਿਆ ਇੱਥੇ। ਮਿਹਨਤ ਨਾ ਕਰਿਓ, ਕੰਮ ਨਾ ਕਰਿਓ, ਬਸ ਦੇਖਾ ਦੇਖੀ ਲੱਗੇ ਰਹੋ ਹਨਾ। ਬੜਾ ਦੁੱਖ ਲੱਗਦਾ ਇਦਾਂ ਜ਼ਿਆਦਾ ਕਰਮਕਾਂਡ ਗੁਰਦੁਆਰਿਆਂ ਦੇ ਵਿੱਚ ਕੀਤੇ ਜਾਂਦੇ ਨੇ। ਤੁਸੀਂ ਦੱਸੋ ਜੀ। ਹਾਂਜੀ, ਮਕਾਨ ਬਣਾਉਣ ਲੱਗੇ ਹੋਏ ਜੀ, ਕਿਹੜੇ ਗੁਰੂ ਸਾਹਿਬ ਜੀ ਦਾ ਹੁਕਮ ਹੈ ਵੀ ਉਰੇ ਆ ਕੇ ਮਕਾਨ ਬਣਾਓ?
ਨਹੀਂ ਬਾਬਾ, ਅਸੀਂ ਤਾਂ
ਕੀ ਕਰਦਾ ਤੁਹਾਡੇ ਘਰ ਵਾਲਾ? ਮਿਹਨਤ ਨਹੀਂ ਕਰਦਾ?
ਕਰਦੇ ਆ ਵੀਰੇ।
ਫਿਰ ਉਰੇ ਆ ਚਾਰ ਇੱਟਾਂ ਰੱਖਣ ਦੇ ਨਾਲ ਘਰ ਬਣ ਜਾਊਗਾ ਕਿ ਗਾਹਾਂ ਉਹ ਮਿਹਨਤ ਕਰਦੇ ਤਾਂ ਘਰ ਬਣੂਗਾ?
ਅਸੀਂ ਤਾਂ ਵੀ ਆਹ ਬਣਾਈ ਜਾਂਦੇ ਸੀ।
ਨਹੀਂ ਨਹੀਂ, ਗਲਤ ਗੱਲ ਆ ਜੀ, ਇਹ ਤਾਂ ਬਿਲਕੁਲ ਗਲਤ ਗੱਲ ਆ। ਐਸਜੀਪੀਸੀ ਨੂੰ ਸਟੈਂਡ ਲੈਣਾ ਚਾਹੀਦਾ ਜੀ। ਕੋਈ ਮਨਮਤ, ਰੱਜ ਕੇ ਮਨਮਤ ਹੋ ਰਹੀ ਆ। ਉਹ ਦੇਖੋ ਜਿਹੜੇ ਆਉਂਦੇ ਨੇ ਲੋਕ ਆ ਇੱਥੇ ਆ ਕੇ ਸ਼ੁਰੂ ਹੋਏ, ਕੋਈ ਰੋਕਣ ਵਾਲਾ ਇੱਥੇ ਡਾਂਗ ਲੈ ਕੇ ਖੜਾ ਕੋਈ ਵੀ ਭਾਈ ਆਹ ਕੁਛ ਨਾ ਕਰੋ? ਬਸ ਗਲਤ ਸ਼ਰਧਾ ਬਣਾਈ ਜਾਂਦੇ ਨੇ ਲੋਕਾਂ ਦੀ। ਲੋਕਾਂ ਨੂੰ ਪੁੱਛ ਕੇ ਦੇਖੋ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਕਿੱਥੇ ਕਿਹਾ ਗੁਰੂ ਸਾਹਿਬ ਜੀ ਨੇ? ਕਿਹੜਾ ਇਤਿਹਾਸ ਆ ਜੀ ਇਹ, ਦੱਸੋ ਕਿਰਪਾ ਕਰਕੇ। ਕਿਹੜੇ ਇਤਿਹਾਸ 'ਚ ਕਿਹਨੇ ਲਿਖਿਆ, ਕਦੋਂ ਗੁਰੂ ਸਾਹਿਬ ਜੀ ਨੇ ਕਿਹਾ? ਕਿਸੇ ਨੂੰ ਕੁਝ ਨਹੀਂ ਪਤਾ। ਬਸ ਚਾਰ ਇੱਟਾਂ, ਮਿਹਨਤ ਨਾ ਕਰਿਓ, ਤੁਹਾਡੇ ਘਰ ਵਾਲੇ ਮਿਹਨਤ ਨਾ ਕਰਨ, ਮੁੰਡੇ ਮਿਹਨਤ ਨਾ ਕਰਨ ਤੁਹਾਡੇ, ਬਸ ਆਹ ਕੁਝ ਸ਼ੁਰੂ ਹੋ ਗਿਆ ਇੱਥੇ। ਹੁਣ ਤੱਕ ਇੱਥੇ ਜਿਹਨੂੰ ਮਰਜ਼ੀ ਪੁੱਛ ਲਓ, ਹੁਣ ਤੱਕ ਕੁਝ ਨਹੀਂ ਸੀ ਇੱਥੇ। ਉਹ ਦੇਖੋ ਉਧਰ ਉਹ ਲੱਗੀਆਂ ਹੋਈਆਂ ਮਾਈਆਂ, ਢੇਰ ਲਾਇਆ ਹੋਇਆ, ਬਸ ਉੱਥੇ ਕਰ ਕਰਕੇ ਇੱਟਾਂ ਲਿਆ ਲਿਆ ਕੇ, ਚੱਕ ਚੱਕ ਕੇ, ਇੱਥੇ ਪੁਰਾਣਾ ਮਲਬਾ ਜਿਹੜਾ ਪਿਆ ਹੈਗਾ ਲਿਆ ਲਿਆ ਕੇ ਇੱਥੇ ਬਸ ਘਰ ਬਣਾਈ ਜਾਂਦੇ ਨੇ। ਪੜ੍ਹੇ ਲਿਖੇ ਲੋਕ ਵੀ ਲੱਗੇ ਹੋਏ ਨੇ, ਹੈਰਾਨੀ ਦੀ ਗੱਲ ਹੈ। ਆਹ ਦੇਖੋ ਢੇਰਾਂ ਦੇ ਢੇਰ, ਕਹਿੰਦੇ ਜੀ ਘਰ ਬਣਾਓ ਇੱਥੇ ਆ ਕੇ, ਬਸ ਤੁਹਾਡਾ ਘਰ ਬਣ ਜਾਊਗਾ, ਮਿਹਨਤ ਨਾ ਕਰਿਓ ਤੁਸੀਂ। ਮੈਂ ਹੈਰਾਨ ਆ, ਇਹ ਗੁਰਦੁਆਰਿਆਂ ਦੇ ਵਿੱਚ ਆਹ ਕੁਝ ਹੋਣ ਲੱਗ ਗਿਆ। ਕਿਹੜਾ ਇਤਿਹਾਸ ਆ ਬੇਬੇ ਜੀ, ਕਿਹੜਾ ਇਤਿਹਾਸ ਆ ਇਹ, ਕਿਹੜੇ ਗੁਰੂ ਸਾਹਿਬਾਨ ਨੇ ਕਿਹਾ ਵੀ ਉਰੇ ਚਾਰ ਇੱਟਾਂ ਰੱਖ ਕੇ ਤੁਹਾਡੇ ਘਰ ਬਣ ਜਾਣਗੇ? ਫਿਰ ਮੱਥੇ ਟੇਕੀ ਜਾਂਦੇ ਹੋ ਤੁਸੀਂ, ਦੱਸ।
ਬੁੜੀਆਂ ਕਰਦੇ ਨੇ ਭਾਈ।
ਬਸ ਬੁੜੀਆਂ ਕਰਦੀਆਂ, ਤੁਸੀਂ ਲੱਗ ਜਾਓ ਕਰਨ ਮਗਰੋਂ ਮਗਰੀ। ਕੀ ਗੁਰਦੁਆਰਿਆਂ 'ਚ ਮਨਮਤ ਸ਼ੁਰੂ ਕੀਤੀ ਹੋਈ ਆ, ਦੱਸੋ। ਜੇ ਕੋਈ ਸਾਡੇ ਵਰਗਾ ਬੋਲਦਾ ਤੇ ਫੇਰ ਕਹਿੰਦੇ ਅਸੀਂ ਬੋਲਦੇ ਕਾਸ ਨੂੰ, ਲੋਕਾਂ ਦੀ ਸ਼ਰਧਾ। ਕਾਹਦੀ ਸ਼ਰਧਾ ਜੀ ਇਹ? ਤੇ ਆਹ ਦੇਖੋ ਜਵਾਕ ਛੋਟੇ ਛੋਟੇ ਨਾਲ ਲਾਏ ਹੋਏ ਨੇ। ਆਹ ਦੱਸਿਓ ਜੀ ਮਾੜਾ ਜਿਹਾ ਇੱਧਰ ਨੂੰ ਝਾਕ ਕੇ, ਕਿਹੜਾ ਇਤਿਹਾਸ ਆ? ਤੁਸੀਂ ਛੋਟੇ ਛੋਟੇ ਜਵਾਕਾਂ ਨੂੰ ਇਤਿਹਾਸ ਬਾਰੇ ਤਾਂ ਕੀ ਦੱਸਣਾ। ਇੱਧਰ ਦੇਖਿਓ ਮਾੜਾ ਜਿਹਾ, ਕਿਹੜੇ ਗੁਰੂ ਸਾਹਿਬਾਨ ਦਾ ਹੁਕਮ ਆ ਜੀ ਇਹ?
ਲੈ ਆਹ ਦੇਖੋ, ਆਹ ਦੂਜੇ ਲੋਟ ਜਿਵੇਂ ਉਧਰ ਬੰਗਾਲ ਦੇ ਵਿੱਚ ਹੁੰਦੇ ਨੇ ਪਾਏ ਹੋਏ। ਆਹ ਹਾਲ ਆ ਇੱਥੇ ਲੋਕਾਂ ਦਾ। ਗੁਰਮਤਿ ਨਾ ਸਿੱਖ ਕੇ ਜਾਇਓ, ਮਨਮਤੀ ਬਸ ਇੱਥੇ ਕਰੀ ਜਾਇਓ। ਲੋਕ ਆਹ ਦੇਖੋ, ਦੇਖਾ ਦੇਖੀ ਉਹ ਮੱਥਾ ਟੇਕਣ ਲੱਗੇ ਹੋਏ ਨੇ। ਸਾਰਾ ਦਿਨ ਲੱਗ ਜੂ ਚਾਹੇ ਇੱਥੇ, ਅੱਜ ਪੂਰਨਮਾਸ਼ੀ ਆ। ਤੇ ਆਹ ਦੇਖੋ, ਜਿੱਥੇ ਦੇਖਣਾ ਉੱਥੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਮੱਥਾ ਟੇਕ ਲੈਣਾ, ਉਰੇ ਇੱਟਾਂ ਨੂੰ ਵੀ ਟੇਕੀ ਜਾਂਦੇ ਆ। ਲੈ ਦੱਸ, ਆ ਦੱਸਿਓ ਜੀ, ਕਿਹੜੇ ਗੁਰੂ ਸਾਹਿਬਾਨ ਨੇ ਕਿਹਾ ਹੈ, ਕਿਹੜੀ ਗੁਰਬਾਣੀ 'ਚ ਲਿਖਿਆ ਹੋਇਆ ਵੀ ਇੱਟਾਂ ਇੱਥੇ ਚਿਣ ਦੋ ਤੇ ਤੁਹਾਡੇ ਘਰ ਪੈ ਜਾਣਗੇ? ਪਹਿਲਾਂ ਇਦਾਂ ਹੀ ਕਿੱਲਿਆਂ ਦਾ ਕੰਮ ਸ਼ੁਰੂ ਕਰ ਲਿਆ, ਹੁਣ ਆ ਇੱਟਾਂ ਦਾ ਕੰਮ। ਕੋਈ ਵੀ ਇੱਕ ਵੀ ਬੰਦਾ ਹੋਵੇ ਜਿਹੜਾ ਦੁਨੀਆ ਦੇ ਵਿੱਚ ਇੱਥੇ ਆ ਕੇ ਬੋਲਦਾ ਹੋਵੇ, ਮੇਰਾ ਕਰ ਲੈਣ ਯਾਰ ਜਿਹੜਾ ਕੁਝ ਕਰਨਾ, ਮੈਂ ਤਾਂ ਇਦਾਂ ਹੀ ਬੋਲੂੰਗਾ। ਮੈਨੂੰ ਇਤਿਹਾਸ ਦੱਸੋ ਇੱਥੇ ਦਾ ਕਿਹੜਾ, ਕਿਹੜੀ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ, ਕਿਹੜੇ ਸਿੱਖ ਇਤਿਹਾਸ 'ਚ ਲਿਖਿਆ ਵੀ ਇਦਾਂ ਇੱਟਾਂ ਨੇ ਜਿਹੜੀਆਂ ਉਹ ਖੜੀਆਂ ਕਰੋ ਤੇ ਤੁਹਾਡੇ ਘਰ ਪੈਣਗੇ। ਛੋਟੇ ਛੋਟੇ ਜਵਾਕ, ਮਾਈਆਂ, ਬੁੜੀਆਂ, ਪੜ੍ਹੇ ਲਿਖੇ, ਉਹ ਦੱਸੋ ਉਹ ਕੀ ਕਰੋਗੇ ਤੁਸੀਂ? ਕੋਈ ਨਹੀਂ ਬੋਲਦਾ ਜੀ। ਐਸਜੀਪੀਸੀ ਨੇ ਪਹਿਲਾਂ ਡਾਂਗਾਂ ਸ਼ੁਰੂ ਕਰ ਲਈਆਂ, ਲਿਆ ਲਿਆ ਕੇ ਮੱਝਾਂ ਨੂੰ ਪੱਠੇ ਨਾ ਪਾਇਆ ਕਰੋ। ਪਹਿਲਾਂ ਆਹ ਸ਼ੁਰੂ ਕਰ ਲਿਆ, ਹੁਣ ਆਹ ਸ਼ੁਰੂ ਹੋ ਗਿਆ ਇੱਥੇ। ਕੋਈ ਨਹੀਂ ਰੋਕਣ ਵਾਲਾ ਇੱਥੇ। 20 ਸਾਲ ਹੋ ਗਏ ਮੈਨੂੰ ਪੁੱਛਦੇ ਨੇ ਵੀ ਦੱਸੋ ਕਿਹੜੇ ਕਿਹੜੇ ਇਤਿਹਾਸ 'ਚ ਕਿਹੜੇ ਗੁਰੂ ਸਾਹਿਬਾਨ ਨੇ ਕਿਹਾ, ਕਿਸੇ ਨੇ ਨਹੀਂ ਬੋਲਿਆ, ਕੋਈ ਨਹੀਂ ਬੋਲਦਾ।